ਮੇਰੀਆਂ ਲੱਤਾਂ ਬਹੁਤ ਦੁਖ ਰਹੀਆਂ ਨੇ।
ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਸ਼ਰਾਧ ਦੀ ਗੱਲ ਕਰਾਂਗੇ ਆਪਾਂ। ਸ਼ਰਾਧ ਖਤਮ ਹੋ ਰਹੀ ਹੈ ਤੇ ਸਰਵਪਿੱਤਰ ਸ਼ਰਾਧ ਅੱਜ 2 ਅਕਤੂਬਰ 2024 ਦਿਨ ਬੁੱਧਵਾਰ ਨੂੰ ਮਨਾਇਆ ਜਾਏਗਾ, ਯਾਨੀ ਮੱਸਿਆ ਤੇ। ਮੱਸਿਆ ਦਾ ਪੱਖ ਹੈ ਜੀ। ਦੇਖੋ, ਮੱਸਿਆ ਜੋ ਹੈ ਇਹ ਤਕਰੀਬਨ ਕੱਲ ਸਵੇਰ ਤੱਕ ਰਹਿਣੀ ਹੈ, ਤਾਂ ਪੂਰਾ ਦਿਨ ਹੀ ਮੱਸਿਆ ਮੰਨੀ ਜਾਏਗੀ। ਅਮਾਵਸਿਆ, ਚਲੋ ਉੱਤਰਾ ਫਾਲਗੁਨੀ ਨਕਸ਼ਤਰ ਚੱਲੇਗਾ। ਮੱਸਿਆ ਦਾ ਮਤਲਬ ਕੀ ਹੈ? ਮੱਸਿਆ ਮੀਨਜ਼ ਸੂਰਜ ਤੇ ਚੰਦਰ ਦੀ ਯੁਤੀ, ਤੇ ਇੱਕ ਸੂਰਜ ਚੰਦਰ ਦੀ ਯੁਤੀ ਹੈ ਤੇ ਦੂਜਾ ਚੰਦਰ ਕੇਤੂ ਦੀ ਯੁਤੀ ਹੈ, ਕਿਉਂਕਿ ਸੂਰਜ ਪਹਿਲਾਂ ਤੋਂ ਹੀ ਕੇਤੂ ਨਾਲ ਯੋਗ ਬਣਾ ਕੇ ਬਿਰਾਜਮਾਨ ਹੈ। ਕਿੱਥੇ? ਕੰਨਿਆ ਰਾਸ਼ੀ ਵਿੱਚ। ਤੇ ਹੁਣ ਚੰਦਰਮਾ ਵੀ ਚਲੇ ਗਏ ਕੰਨਿਆ ਰਾਸ਼ੀ 'ਚ। ਸੂਰਜ, ਚੰਦਰ, ਕੇਤੂ ਤੇ ਬੁੱਧ ਦੀ ਯੁਤੀ ਬਣੀ ਹੋਈ ਹੈ। ਦੇਖੋ, ਇੱਕ ਧਿਆਨ ਨਾਲ ਗੱਲ ਸੁਣਿਓ। ਕੋਈ ਵੀ ਗ੍ਰਹਿ, ਯਾਨੀ ਕਿ ਸੂਰਜ ਤੇ ਮੰਗਲ, ਇਹ ਸਾਰੇ ਆਪਣੀ ਆਪਣੀ ਜਗ੍ਹਾ ਤੇ ਆਪਣੇ ਆਪਣੇ ਕੰਮ ਕਰਦੇ ਆ। ਰੂਟੀਨ ਹੈ, ਕੁਦਰਤ ਨੇ ਆਪਣੇ ਆਪਣੇ ਨਿਯਮ ਦਿੱਤੇ ਹੋਏ ਆ। ਜਦੋਂ ਵੀ ਚੰਦਰ ਰਾਹੂ ਕਿਸੇ ਗ੍ਰਹਿ ਨਾਲ, ਸੌਰੀ, ਰਾਹੂ ਕੇਤੂ ਕਿਸੇ ਵੀ ਗ੍ਰਹਿ ਨਾਲ ਬੈਠਦੇ ਆ, ਤਾਂ ਉਸ ਦਾ ਗ੍ਰਹਿਣ ਯੋਗ ਬਣ ਜਾਂਦਾ ਹੈ। ਹੁਣ ਇਹਦਾ ਮਤਲਬ ਇਹ ਨਹੀਂ ਹੈ ਕਿ ਦੇਖੋ ਗ੍ਰਹਿਣ ਲੱਗਿਆ ਹੋਇਆ, ਸਮਝੋ ਮੇਰੀ ਗੱਲ ਨੂੰ। ਬੜੇ ਵਹਿਮ ਪਿੱਛੇ ਜੇ ਵੀ ਭਾਈ ਗ੍ਰਹਿਣ ਲੱਗਿਆ, ਗ੍ਰਹਿਣ ਲੱਗਿਆ, ਜਦ ਨਹੀਂ ਲੱਗਿਆ ਤਾਂ ਮਤਲਬ ਨਹੀਂ ਲੱਗਿਆ। ਹੁਣ ਸੂਰਜ ਦੀ ਕੇਤੂ ਨਾਲ ਯੁਤੀ ਬਣੀ ਹੋਈ ਹੈ, ਤਾਂ ਹੁਣ ਪੂਰਾ ਮਹੀਨਾ ਬਣੀ ਹੈ ਤੇ ਪੂਰਾ ਮਹੀਨਾ ਗ੍ਰਹਿਣ ਥੋੜਾ ਲੱਗਣਾ ਹੈ। ਸੂਰਜ ਕੇਤੂ ਤੋਂ ਕ੍ਰਾਸਿੰਗ ਕਰ ਰਿਹਾ, ਗ੍ਰਹਿਣ ਹੈ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਗ੍ਰਹਿਣ ਲੱਗਿਆ ਹੋਇਆ ਹੈ, ਠੀਕ ਹੈ। ਤਾਂ ਉਹ ਹੈ ਚੰਦਰ ਕੇਤੂ ਦਾ ਗ੍ਰਹਿਣ ਯੋਗ ਰਹੇਗਾ ਅੱਜ। ਚਲੋ ਆਪਾਂ ਗੱਲ ਕਰਨੀ ਹੈ ਸ਼ਰਾਧ ਦੀ। ਸਰਵ ਪਿੱਤਰ ਸ਼ਰਾਧ ਅੱਜ ਦੇ ਦਿਨ ਰਹੇਗਾ। ਮੱਸਿਆ ਪੱਖ ਖਤਮ ਹੋ ਜਾਏਗਾ, ਮੱਸਿਆ ਤੋਂ ਹਨੇਰ ਪੱਖ ਖਤਮ ਹੋ ਜਾਏਗਾ। ਆਪਣੇ ਪਿੱਤਰਾਂ ਨੂੰ, ਆਪਣੇ ਵੱਡੇ ਵਡੇਰਿਆਂ ਨੂੰ ਯਾਦ ਕਰਨਾ, ਉਹਨਾਂ ਦੇ ਨਾਮ ਤੇ ਕੁਝ ਦੇਣਾ। ਜਿਨ੍ਹਾਂ ਦੀ ਵੀ ਜਨਮ ਪੱਤਰੀ ਵਿੱਚ ਪਿੱਤਰ ਦੋਸ਼ ਹੈ, ਕਾਲ ਸਰਪ ਦੋਸ਼ ਹੈ, ਜਾਂ ਕੁਝ ਇਸ ਤਰ੍ਹਾਂ ਦਾ ਵਹਿਮ ਤਾਂ ਨਹੀਂ ਆਪਾਂ ਕਹਿ ਸਕਦੇ, ਚਲੋ ਹਰ ਚੀਜ਼ ਬਣੀ ਹੋਈ ਹੈ ਕਿ ਕਈ ਵਾਰੀ ਹੁੰਦਾ ਹੈ ਕਿ ਇਹਨਾਂ ਨੂੰ ਪਤਾ ਨਹੀਂ ਕੀ ਸ਼ਰਾਪ ਮਿਲਿਆ ਹੋਇਆ ਹੈ ਕਿ ਕੁਛ ਨਾ ਕੁਛ ਚੀਜ਼ ਹੱਥੋਂ ਮਿਲਦੀ ਮਿਲਦੀ ਨਿਕਲ ਜਾਂਦੀ ਹੈ। ਜਾਂ ਕਈ ਵਾਰੀ ਕਿਸੇ ਬੱਚੇ ਦੀ ਜਨਮ ਪੱਤਰੀ ਵਿੱਚ ਜਦੋਂ ਜਨਮ ਹੋਇਆ ਤਾਂ ਉਸ ਟਾਈਮ ਤੇ ਗ੍ਰਹਿਣ ਲੱਗਿਆ ਹੋਇਆ ਸੀ, ਮੀਨਸ ਚੰਦਰ ਕੇਤੂ ਇਕੱਠੇ ਆ, ਚੰਦਰ ਰਾਹੂ ਇਕੱਠੇ ਆ, ਹੁਣ ਉਹਨੇ ਤੇ ਬਿਠਾਏ ਕੋਈ ਨਹੀਂ, ਹਨਾ। ਤਾਂ ਉਹ ਜਿਸ ਤਰ੍ਹਾਂ ਜਿੱਦਾਂ ਬ੍ਰਹਿਸਪਤ ਰਾਹੂ ਇਕੱਠੇ ਆ, ਤਾਂ ਦੇਖੋ ਇਹ ਬੱਚੇ ਦਾ ਕੋਈ ਕਸੂਰ ਨਹੀਂ ਆ। ਉਹ ਇਦਾਂ ਹੁੰਦਾ ਕਿ ਕਈ ਵਾਰੀ ਜਾਣੇ ਅਣਜਾਣੇ ਵਿੱਚ ਸਾਡੇ ਜੋ ਦੋਸ਼ ਬਣ ਜਾਂਦੇ ਆ ਸਾਡੀ ਜਨਮ ਪੱਤਰੀ ਦੇ ਵਿੱਚ, ਜੋ ਕੁਦਰਤ ਕਿਸੇ ਨਾ ਕਿਸੇ ਹੀਲੇ ਵਸੀਲੇ ਸਾਨੂੰ ਕਿਸੇ ਕੀਤੇ ਹੋਏ ਕਰਮ ਦੇ ਅਨੁਸਾਰ ਉਹ ਬਿਰਾਜਮਾਨ ਹੁੰਦੇ ਆ।
ਇਹ ਤਾਂ ਸੱਚਾਈ ਆ ਕਿ ਸਵਰਗ ਤੇ ਨਰਕ ਇੱਥੇ ਹੀ ਹੈ, ਪਰ ਕਿਤੇ ਨਾ ਕਿਤੇ ਅਸੀਂ ਆਪਣੀ ਜੋ ਸੋਚ ਚੱਕੀ ਫਿਰਦੇ ਹਾਂ, ਆਪਣੀ ਜੋ ਬਲੈਸਿੰਗ ਚੱਕੀ ਫਿਰਦੇ ਹਾਂ, ਆਪਣੀ ਜਿਹਨੂੰ ਅਸੀਂ ਕਿਸ ਤਰ੍ਹਾਂ ਦੀ ਮੱਤ ਚੱਕੀ ਫਿਰਦੇ ਹਾਂ, ਇਹ ਸਾਨੂੰ ਕਿਤੋਂ ਕਿਸੇ ਤਰ੍ਹਾਂ ਦੀ ਐਨਰਜੀ ਨਾਲ ਤਾਂ ਪ੍ਰਾਪਤ ਹੋਈ ਹੋਈ ਹੈ, ਹੈ ਨਾ? ਜੇ ਨਹੀਂ ਤਾਂ ਫਿਰ ਸਾਰੇ ਇੱਕੋ ਜਿਹੇ ਕਿਉਂ ਨੇ? ਕਿਉਂਕਿ ਕੁਦਰਤ ਤੇ ਪਰਮਾਤਮਾ ਤੇ ਸਭ ਦੇ ਲਈ ਤਾਂ ਇੱਕ ਹੀ ਹੈ, ਹੈ ਨਾ? ਤੇ ਚਰਚਾ ਦਾ ਵਿਸ਼ਾ ਅੱਜ ਆਪਣਾ ਇਹ ਆ ਕਿ ਅੱਜ ਸਰਵਪਿੱਤਰ ਸ਼ਰਾਧ ਹੈ। ਕਿੱਦਾਂ ਕਰਨਾ ਚਾਹੀਦਾ ਸ਼ਰਾਧ, ਇਹ ਤੁਹਾਡੀ ਆਪਣੀ ਮਰਜ਼ੀ ਤੇ ਡਿਪੈਂਡ ਕਰਦਾ ਏ। ਕਿਸੇ ਵੀ ਤਰ੍ਹਾਂ ਦੇ ਨਾਲ ਜਿਵੇਂ ਤੁਸੀਂ ਪਹਿਲਾਂ ਤੋਂ ਹੀ ਆਪਣੇ ਵੱਡੇ ਵਡੇਰਿਆਂ ਦੇ ਨਾਂ ਤੇ ਕੁਝ ਦੇ ਰਹੇ ਹੋ। ਦੇਖੋ, ਸਾਰੀ ਦੁਨੀਆ 'ਚ ਹਰ ਕਿਸੇ ਨੇ ਜਾਣਾ ਹੀ ਆ, ਹਰ ਕਿਸੇ ਦੇ ਗਏ ਵੀ ਆ। ਤਾਂ ਮਾਂ ਪਿਓ ਨੇ, ਕਿਸੇ ਦਾ ਦਾਦਾ ਦਾਦੀ, ਕਿਸੇ ਦਾ ਭੈਣ ਭਾਈ, ਕਿਸੇ ਦਾ ਕੋਈ ਇਹ ਦੁਨੀਆ ਤੋਂ ਚਲੇ ਗਿਆ। ਕੋਈ ਤਾਂ ਆਪਣੀ ਉਮਰ ਭੋਗ ਕੇ ਗਏ ਆ ਤੇ ਕੋਈ ਉਮਰ ਤੋਂ ਪਹਿਲਾਂ ਹੀ ਇਸ ਦੁਨੀਆ ਤੋਂ ਰਵਾਨਗੀ ਕਿਸੇ ਵੀ ਤਰੀਕੇ ਨਾਲ ਹੋਈ ਹੋਵੇ, ਐਕਸੀਡੈਂਟ ਨਾਲ ਗਏ ਆ, ਕੁਛ ਅਣਚਾਹੀ ਮੌਤ ਹੋ ਗਈ, ਮਤਲਬ ਉਮਰ ਨਹੀਂ ਸੀ ਜਾਣ ਦੀ, ਹੈ ਨਾ, ਰੋਗ ਬਿਮਾਰੀ ਨਾਲ, ਕਿਸੇ ਵੀ ਤਰ੍ਹਾਂ ਨਾਲ। ਤਾਂ ਉਹ ਕਈ ਵਾਰੀ ਅਸੀਂ ਇਹ ਆਮ ਸੁਣਨ ਨੂੰ ਹੁੰਦਾ ਕਿ ਸਾਨੂੰ ਸੁਪਨਿਆਂ 'ਚ ਦਿਖਦੇ ਆ। ਦੇਖੋ, ਹੁਣ ਰਿਸ਼ਤਾ ਏ, ਬਲੱਡ ਰਿਲੇਸ਼ਨ ਹੈ, ਰੂਹਾਂ ਦੇ ਰਿਸ਼ਤੇ ਆ, ਹੈ ਨਾ, ਖੂਨ ਦੇ ਰਿਸ਼ਤੇ ਆ, ਤਾਂ ਕਿਤੇ ਨਾ ਕਿਤੇ ਉਹ ਸਾਨੂੰ ਨਜ਼ਰ ਆਉਂਦੇ ਨੇ, ਹੈ ਨਾ। ਤਾਂ ਇਹ ਵੀ ਕਈ ਵਾਰੀ ਅਸੀਂ ਸੁਣਿਆ ਏ, ਆਪਣੇ ਵਿੱਚੋਂ ਹੀ ਇਹ ਗੱਲਾਂ ਨੇ ਪਰਿਵਾਰਿਕ, ਕਿ ਦਿਖਦੇ ਆ ਤੇ ਮੰਗਦੇ ਆ ਕੁਛ, ਜਾਂ ਕੁਛ ਸਾਡੀ ਜੋ ਕਾਲਪਨਿਕ ਸਾਡੀਆਂ ਜੋ ਜਾਂਦੀ ਹੈ ਬਾਡੀ ਕਿਤੇ, ਹੈ ਨਾ, ਤਾਂ ਉਹ ਚੀਜ਼ਾਂ ਸਾਨੂੰ ਕਿਸ ਤਰ੍ਹਾਂ ਇਫੈਕਟ ਕਰਦੀਆਂ ਨੇ, ਹੈ ਨਾ। ਇੱਕ ਅਜੀਬ ਜਿਹਾ ਡਰ, ਇੱਕ ਅਜੀਬ ਜਿਹਾ ਭੈ ਸਾਡੇ ਮਨ 'ਚ ਬਣ ਜਾਂਦਾ ਹੈ ਕਿ ਕਿਤੇ ਨੁਕਸਾਨ ਨਾ ਹੋ ਜੇ ਕਿਸੇ ਤਰ੍ਹਾਂ ਦਾ। ਪਹਿਲੀ ਗੱਲ ਤਾਂ ਇਹ ਆ ਕਿ ਠੀਕ ਹੈ, ਇਹ ਜੋ ਐਨਰਜੀ, ਜੋ ਹਵਾ ਹੈ, ਇਹ ਕਿਸੇ ਦੀ ਸਕੀ ਨਹੀਂ ਹੈ, ਹੈ ਨਾ। ਤਾਂ ਕਿਉਂਕਿ ਅਸੀਂ ਸਭ ਨੇ ਇਸ ਦੁਨੀਆ ਤੋਂ ਜਾਣਾ ਹੈ ਤੇ ਇਸ ਦੁਨੀਆ ਦੇ ਅਨੁਸਾਰ ਅਸੀਂ ਕੀ ਬਣਨਾ ਹੈ, ਹਵਾ ਬਣਨਾ, ਜੋ ਬਣਨਾ ਹੈ। ਕਿਉਂਕਿ ਜਿਹੜੀ ਚੀਜ਼ ਦਾ ਪਤਾ ਨਹੀਂ ਹੈ, ਉਸ ਬਾਰੇ ਆਪਾਂ ਨਹੀਂ ਬੋਲਾਂਗੇ, ਹੈ ਨਾ। ਪਤਾ ਸਿਰਫ ਆਪਾਂ ਨੂੰ ਇਹ ਚੀਜ਼ ਆ ਕਿ ਜਦੋਂ ਕਈ ਵਾਰੀ ਤੁਸੀਂ ਸੁਣਿਆ ਹੈ ਕਿ ਕਿਸੇ ਨੂੰ ਸੁਪਨਾ ਆਇਆ, ਸਾਨੂੰ ਆਹ ਦਿਖੇ ਤੇ ਸਾਡਾ ਨੁਕਸਾਨ ਹੋ ਗਿਆ, ਸਾਨੂੰ ਆਹ ਦਿਖੇ ਤੇ ਸਾਡਾ ਫਾਇਦਾ ਹੋ ਗਿਆ, ਸਾਨੂੰ ਸਾਡਾ ਆਪਣਾ ਆਹ ਦੇ ਕੇ ਜਾਂਦਾ ਹੈ ਤਾਂ ਸਾਡੇ ਨਾਲ ਇੱਦਾਂ ਹੋ ਜਾਂਦਾ ਹੈ, ਸਾਨੂੰ ਉਹ ਮੰਗਦੇ ਆ ਤਾਂ ਸਾਡੇ ਇੱਦਾਂ ਹੋ ਜਾਂਦਾ। ਇਹ ਆਪਣੇ ਸਾਰਿਆਂ ਦੀਆਂ ਹੀ ਗੱਲਾਂ ਨੇ, ਇਹ ਆਮ ਅਸੀਂ ਸੁਣਦੇ ਹਾਂ ਪਰਿਵਾਰ ਦੇ ਵਿੱਚ, ਆਲੇ ਦੁਆਲੇ ਸਮਾਜ ਦੇ ਵਿੱਚ, ਹੈ ਨਾ। ਤਾਂ ਕੀ ਹੈ ਕਿ ਐਨਰਜੀ ਜੋ ਹੈ, ਇਹ ਸਭ ਦੇ ਲਈ ਸ਼ੁਭ ਫਲ ਹੀ ਦਵੇ। ਚਲੋ, ਕੁਦਰਤ ਪਰਮਾਤਮਾ ਜਿੰਨੀ ਜਿਸ ਦੀ ਜੋ ਇਹ ਨਹੀਂ ਕਿ ਪਰਮਾਤਮਾ ਨੇ ਉਹ ਲਿਖਤੀ, ਮੈਂ ਇਹ ਚੀਜ਼ ਨੂੰ ਕੱਟ ਕੇ ਹੁਣ ਖੂਹ 'ਚ ਛਾਲ ਮਾਰਨੀ ਹੈ ਤੇ ਮੁੱਕਣੀ ਹੋਈ ਹੈ, ਗੱਡੀ ਥੱਲੇ ਆਉਣਾ ਹੈ ਤੇ ਮਰਨਾ ਹੀ ਹੈ। ਪਰ ਹਾਂ, ਸਟਾਰ ਨੇ, ਕੁਦਰਤ ਹੈ, ਵਕਤ ਹੈ, ਸੋਚ ਹੈ, ਤੇ ਉਹ ਸੋਚ ਸਭ ਦੀ ਸਹੀ ਰਵੇ। ਜ਼ਿੰਦਗੀ ਦੇ ਵਿੱਚ ਹਰ ਕਿਸੇ ਨੂੰ ਇੰਟਰਸਟ ਰਵੇ, ਜੋ ਚਲੇ ਗਏ ਆ ਭਾਵੇਂ ਕਿਸੇ ਵੀ ਤਰ੍ਹਾਂ ਨਾਲ ਉਹਨਾਂ ਦੀ ਜੋ ਬਲੈਸਿੰਗ ਹੈ ਉਹ ਹਮੇਸ਼ਾ ਬਣੀ ਰਵੇ। ਮਤਲਬ ਐਨਰਜੀ ਅਸੀਂ ਇਸ ਤਰ੍ਹਾਂ ਦੀ ਦਈਏ ਕੁਦਰਤ ਵੱਲੋਂ ਕਿ ਕੁਦਰਤ ਸਾਡੇ ਤੇ ਮਿਹਰਬਾਨ ਰਵੇ।
ਤਾਂ ਮੱਸਿਆ ਮਤਲਬ ਹਨੇਰ ਪੱਖ, ਹਨੇਰ ਮਤਲਬ ਕਿ ਜੋ ਚੀਜ਼ ਦਾ ਪਤਾ ਨਹੀਂ, ਜੋ ਦਿਖਦਾ ਨਹੀਂ, ਕਿਉਂਕਿ ਸਟਾਰਸ ਦੀ ਪਾਵਰ ਨਹੀਂ ਹੈ ਉਸ ਦਿਨ, ਹੈ ਨਾ। ਤਾਂ ਇਹਨਾਂ ਦਿਨਾਂ ਦੇ ਵਿੱਚ ਤਕਰੀਬਨ ਕੀ ਕਰਨਾ ਹੈ ਸਰਵ ਪਿੱਤਰ ਸ਼ਰਾਧ ਤੇ ਤੁਸੀਂ ਤਾਂ ਸੁਣੋ, ਕਿਸੇ ਜ਼ਰੂਰਤਮੰਦ ਨੂੰ ਕੁਝ ਦੇਣਾ ਹਮੇਸ਼ਾ ਫਾਇਦੇਮੰਦ ਹੁੰਦਾ ਹੈ। ਇਹ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਉਹਨੂੰ ਕੀ ਦੇਣਾ ਜੋ ਦੁਨੀਆ ਨੂੰ ਦਿੰਦਾ ਹੈ। ਤੇ ਖਾਸ ਇਨਸਾਨ ਕੋਈ ਨਹੀਂ ਬਣੇ ਕਿ ਕਿਸੇ ਖਾਸ ਨੂੰ ਦੇਣ ਨਾਲ ਹੀ ਉਸ ਤੱਕ ਪਹੁੰਚਦਾ ਹੈ। ਤੁਸੀਂ ਸਮਝਦੇ ਹੋ ਮੇਰੀ ਗੱਲ ਨਾ? ਤਾਂ ਹਾਂ, ਇਹ ਹੈ ਕਿ ਜੋ ਕਰਮ ਕਰ ਰਿਹਾ ਹੈ, ਮਿਹਨਤ ਕਰ ਰਿਹਾ, ਜੋ ਰਾਹੂ ਦੇ ਸ਼ਨੀ ਦੇ ਕੰਮ ਕਰਦਾ, ਸਮਝ ਜਾਣਾ ਤੁਸੀਂ, ਮੈਂ ਨਾਮ ਨਹੀਂ ਲਵਾਂਗੀ ਉਹਨਾਂ ਦੇ। ਜੋ ਰਾਹੂ ਦੇ ਕੰਮ ਕਰਦੇ ਆ, ਸਫਾਈ ਦੇ ਕੰਮ ਕਰਦੇ ਆ, ਜੋ ਸ਼ਨੀ ਦੇ ਕੰਮ ਕਰਦੇ ਆ, ਲੇਬਰ ਦਾ ਕੰਮ ਕਰਦੇ ਆ, ਤਾਂ ਉਹ ਰਾਹੂ ਤੇ ਸ਼ਨੀ ਨਾਲ ਸੰਬੰਧਿਤ ਲੋਕਾਂ ਨੂੰ ਦਿੱਤੀਆਂ ਗਈਆਂ ਚੀਜ਼ਾਂ ਜ਼ਿਆਦਾ ਫਾਇਦੇਮੰਦ ਹੁੰਦੀਆਂ ਨੇ। ਠੀਕ ਹੈ। ਦੂਜੀ ਗੱਲ, ਕਿਸੇ ਵੀ ਧਾਰਮਿਕ ਸਥਾਨ ਤੇ ਸਾਰੇ ਲੋਕਾਂ ਲਈ ਦਿੱਤੀ ਗਈ ਚੀਜ਼ ਹਮੇਸ਼ਾ ਫਾਇਦੇਮੰਦ ਹੁੰਦੀ ਹੈ, ਕਿਉਂਕਿ ਕੁਦਰਤ ਨੇ ਜਿਹਦੇ ਮੂੰਹ 'ਚ ਜੋ ਚੀਜ਼ ਪਾਉਣੀ ਹੈ, ਉਹਨੇ ਉਹ ਪਾਈ ਦੇਣੀ ਹੈ। ਤੀਜੀ ਗੱਲ ਜੋ ਅੱਜ ਸ਼ਰਾਧ ਤੇ ਆਪਾਂ ਤੁਹਾਨੂੰ ਇਹ ਦੱਸ ਰਹੇ ਹਾਂ ਕਿ ਕਿਸੇ ਦੀ ਜ਼ਰੂਰਤ ਪੂਰੀ ਕਰਨੀ, ਦੁਆਵਾਂ ਲੈਣੀਆਂ ਤੇ ਆਪਣਿਆਂ ਨੂੰ ਯਾਦ ਕਰਕੇ ਲੈਣੀਆਂ ਜ਼ਿਆਦਾ ਬਲੈਸਿੰਗ ਦਿੰਦਾ ਹੈ। ਜਿੱਦਾਂ ਤੁਸੀਂ ਮੰਨ ਲਓ ਕਿ ਕੁਝ ਮਦਦ ਕਰਨੀ ਚਾਹੁੰਦੇ ਹੋ, ਤਾਂ ਅਨਾਥ ਆਸ਼ਰਮ ਵਿੱਚ ਜਾ ਕੇ ਉਹਨਾਂ ਬੱਚਿਆਂ ਦੀਆਂ ਦੁਆਵਾਂ ਲੈ ਕੇ ਵੱਡੇ ਵਡੇਰਿਆਂ ਦੇ ਨਾਂ ਤੇ ਉਹਨਾਂ ਨੂੰ ਕੱਪੜੇ ਦੇ ਸਕਦੇ ਹੋ, ਫਲ ਦੇ ਸਕਦੇ ਹੋ, ਉਹਨਾਂ ਨੂੰ ਫੀਸਾਂ ਦੇ ਸਕਦੇ ਹੋ, ਕਿਤਾਬਾਂ ਦੇ ਸਕਦੇ ਹੋ। ਦੂਜੀ ਗੱਲ ਕਿ ਕਿਸੇ ਜ਼ਰੂਰਤਮੰਦ ਦੀ ਮਦਦ ਕਰ ਸਕਦੇ ਹੋ ਤੁਸੀਂ ਕਿ ਚਲੋ ਅਸੀਂ ਆਪਣੇ ਆਹ ਕਰ ਦਿੰਦੇ ਹਾਂ। ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ ਕਿ ਨਾਮ ਲਿਖਾ ਲਓ ਜੀ, ਕਿਹਨੇ ਪੜ੍ਹਨਾ ਹੈ, ਕੀ ਐਨਰਜੀ ਕੀ ਦੇ ਰਹੇ ਹਾਂ ਅਸੀਂ, ਕੋਈ ਪੜ੍ਹ ਵੀ ਲਏਗਾ ਤੇ ਕੀ ਪਤਾ ਹੋਏਗਾ। ਦੱਸਣਾ ਤੇ ਅਸੀਂ ਉਹਨੂੰ ਹੈ ਜਿਹਨੂੰ ਦੱਸਣ ਦੀ ਲੋੜ ਨਹੀਂ ਹੈ। ਤੁਸੀਂ ਸਮਝ ਗਏ ਗੱਲ? ਦੇਣਾ ਅਸੀਂ ਉਹਦੀ ਬਣਾਈ ਕੁਦਰਤ ਨੂੰ ਹੈ, ਜਿੱਥੇ ਦੱਸਣਾ ਪਤਾ ਲੱਗਣਾ ਤੇ ਉਹਨੂੰ ਚਾਹੀਦਾ ਨਾ ਜਿਹਨੂੰ ਦੱਸਣ ਦੀ ਲੋੜ ਹੀ ਨਹੀਂ ਹੈ, ਜਿਹਨੂੰ ਕਹਿਣ ਦੀ ਲੋੜ ਹੀ ਨਹੀਂ ਹੈ। ਤੇ ਫਿਰ ਕੀ ਦੱਸੋ ਤੁਸੀਂ ਦੱਸਣਾ ਹੈ ਕਿਤੇ ਨਾਮ ਲਿਖਾ ਕੇ, ਕਿਤੇ ਕੁਛ ਪਰਚੀਆਂ ਬਣਾ ਕੇ, ਪਰਚੀਆਂ, ਨਾਮ, ਦੁਨੀਆਦਾਰੀ ਦੀਆਂ ਚੀਜ਼ਾਂ, ਪੱਖੇ, ਜੋ ਜੋ ਕੁਛ ਵੀ ਤੁਸੀਂ ਸਮਝ ਰਹੇ ਹੋ, ਆਪਾਂ ਉੱਧਰ ਨੂੰ ਨਹੀਂ ਜਾਣਾ। ਤੇ ਆਪਾਂ ਗੱਲ ਕਰਨੀ ਆ ਸਿਰਫ ਇਹ ਕਿ ਪਿੱਤਰ ਜੋ ਤੁਹਾਡੇ ਆਪਣੇ ਸਰਵ ਪਿੱਤਰ ਸ਼ਰਾਧ ਹੈ, ਅੱਜ ਮੱਸਿਆ ਦਾ ਸ਼ਰਾਧ ਹੈ, ਤਾਂ ਇਸ ਤੇ ਤੁਸੀਂ ਅਗਰ ਸ਼ਰਾਧ ਕਰਨਾ ਹੈ ਤਾਂ ਸ਼ਰਧਾ ਨਾਲ, ਪਰਿਵਾਰ ਨਾਲ, ਸਾਰੇ ਮੈਂਬਰ ਇਕੱਠੇ ਹੋ ਕੇ ਕਿਸੇ ਜ਼ਰੂਰਤਮੰਦ ਨੂੰ, ਉਹ ਆਪਣੇ ਜੋ ਤੁਹਾਡੇ ਬਜ਼ੁਰਗ ਜੋ ਇਸ ਦੁਨੀਆ 'ਚ ਕੋਈ ਵੀ ਗਿਆ ਹੈ, ਚਾਹੇ ਬਜ਼ੁਰਗ ਨੇ ਚਾਹੇ ਕੋਈ ਵੀ ਹੈ, ਉਹਨਾਂ ਦੀ ਪਸੰਦ ਦਾ ਕੋਈ ਵੀ ਕੋਈ ਕੱਪੜਾ, ਕੋਈ ਜੁੱਤਾ, ਕੋਈ ਕਿਸੇ ਵੀ ਤਰ੍ਹਾਂ ਦੀ ਚੀਜ਼ ਕਿਸੇ ਜ਼ਰੂਰਤਮੰਦ ਨੂੰ ਦਿਓ।
ਦੂਜੀ ਗੱਲ, ਜਿੱਦਾਂ ਆਮ ਅਸੀਂ ਸ਼ਰਾਧ ਕਰਦੇ ਹਾਂ, ਉਹ ਕਿਵੇਂ ਕਰਨਾ ਹੈ, ਉਹ ਜਿਵੇਂ ਮਰਜ਼ੀ ਕਰੋ। ਮੇਨ ਗੱਲ ਇਹ ਆ ਕਿ ਇੱਕ ਤਾਂ ਉਸਨੂੰ ਜਿਹਨੂੰ ਵੀ ਤੁਸੀਂ ਸ਼ਰਾਧ ਦੇਣਾ ਹੈ, ਚਾਹੇ ਧਾਰਮਿਕ ਸਥਾਨ 'ਤੇ ਦੇਣਾ, ਚਾਹੇ ਕਿਸੇ ਪਰਸਨ ਨੂੰ, ਕਿਸੇ ਆਦਮੀ ਇਨਸਾਨ ਨੂੰ ਦੇਣਾ ਤੁਸੀਂ, ਚਾਹੇ ਕਿਸੇ ਨੂੰ ਵੀ ਤੁਸੀਂ, ਜਿੱਦਾਂ ਬ੍ਰਾਹਮਣ ਵਗੈਰਾ ਨੂੰ ਵੀ ਦਿੰਦੇ ਆ, ਜ਼ਿਆਦਾ ਸ਼ਰਾਧ ਕਰਦੇ ਆ ਜਦੋਂ, ਤਾਂ ਚੀਜ਼ਾਂ ਬਣਾ ਬਣਾ ਕੇ ਖਵਾਉਣੀਆਂ, ਇਹ ਤੁਹਾਡੀ ਆਪਣੀ ਪਸੰਦ ਹੈ, ਜਿਵੇਂ ਵੀ ਤੁਸੀਂ ਕਰ ਸਕਦੇ ਹੋ। ਆਪਾਂ ਇਸ ਨੂੰ ਗਲਤ ਜਾਂ ਸਹੀ ਨਹੀਂ ਕਹਿੰਦੇ, ਪਰ ਰਾਸ਼ਨ ਦੇਣਾ ਜ਼ਿਆਦਾ ਵਧੀਆ ਮੰਨਿਆ ਗਿਆ ਏ। ਦੂਜੀ ਗੱਲ ਇਹ ਆ ਕਿ ਫਲ ਜ਼ਰੂਰ ਦੇਣੇ ਆ। ਫਲ ਯਾਨੀ ਕੁਦਰਤ ਦੀ ਚੀਜ਼, ਕੁਦਰਤੀ ਚੀਜ਼, ਜਿਹੜੀਆਂ ਅਸੀਂ ਆਰਟੀਫਿਸ਼ਲ ਬਣਾਈਆਂ, ਚੀਨੀ ਬਣਾਈ ਆ, ਹੈ ਨਾ, ਇਹ ਜੋ ਤੁਸੀਂ ਦੇਣਾ, ਖੀਰ ਬਣਾਈ ਆ, ਕੜਾਹ ਬਣਾਇਆ, ਘਿਓ ਵਾਲਾ ਬਣਾਇਆ, ਦੇਸੀ ਘਿਓ ਪਾ ਕੇ ਬਣਾਇਆ, ਇਹ ਤੁਹਾਡੀ ਮਰਜ਼ੀ ਆ। ਫਲ ਜ਼ਰੂਰ ਦਿਓ, ਕੱਪੜਾ ਜ਼ਰੂਰ ਦਿਓ, ਦੁੱਧ ਜ਼ਰੂਰ ਦਿਓ, ਚੀਨੀ ਜ਼ਰੂਰ ਦਿਓ, ਯਾਨੀ ਮਿੱਠਾ ਗੁੜ ਵੀ ਦੇ ਸਕਦੇ ਹੋ। ਹੁਣ ਸੁਣੋ ਲੌਜੀਕਲੀ, ਆਪਾਂ ਲੌਜੀਕਲੀ ਗੱਲ ਕਰਦੇ ਹਾਂ। ਚੀਨੀ ਸ਼ੁੱਕਰ ਦੀ ਕਾਰਕ ਆ, ਮਿੱਠਾ ਮੰਗਲ ਦਾ ਕਾਰਕ ਆ ਔਰ ਕੱਪੜਾ ਬੁੱਧ ਦਾ ਕਾਰਕ ਹੈ। ਕੱਪੜਾ ਜ਼ਰੂਰ ਦੇਣਾ ਤੁਸੀਂ, ਭਾਵੇਂ ਕੁਛ ਵੀ ਦਿਓ, ਕੁੜਤਾ ਪਜਾਮਾ, ਸ਼ਰਟ, ਸੂਟ, ਚੁੰਨੀ, ਜੋ ਮਰਜ਼ੀ। ਅਤੇ ਫਲ ਜ਼ਰੂਰ ਦੇਣੇ ਆ ਜੋ ਬੁੱਧ ਦੇ ਕਾਰਕ ਨੇ ਅਤੇ ਬੁੱਧ ਬ੍ਰਹਿਸਪਤ ਜੋ ਕੁਦਰਤੀ ਤੌਰ 'ਤੇ ਹੁੰਦੇ ਆ, ਹੈ ਨਾ। ਫਲ ਤੁਸੀਂ ਕੇਲੇ, ਸੇਬ, ਜੋ ਮਰਜ਼ੀ ਆਪਣੀ ਪਸੰਦ ਦੇ ਦੇ ਸਕਦੇ ਹੋ। ਅਤੇ ਹੁਣ ਦੇਖੋ, ਤੁਸੀਂ ਇੱਕ ਬੜੇ ਆਦਰ ਸਤਿਕਾਰ ਨਾਲ, ਇਹ ਨਹੀਂ ਕਿ ਆਹ ਦੇ ਦਿਓ ਸ਼ਰਾਧ ਲਿਫਾਫੇ 'ਚ ਪਵਾਇਆ ਪਿਆ ਵਾ, ਇਹਨੂੰ ਫੜਾ ਦਿਓ, ਇਹਨੂੰ ਫੜਾ ਦਿਓ, ਇੱਦਾਂ ਨਹੀਂ। ਇੱਕ ਥਾਲ ਦੇ ਵਿੱਚ ਜਾਂ ਅਲੱਗ-ਅਲੱਗ ਚੀਜ਼ਾਂ ਪਾ ਕੇ ਸਾਰਾ ਪਰਿਵਾਰ ਇਕੱਠਾ ਹੋ ਕੇ ਜਿਸ ਨੂੰ ਸ਼ਰਾਧ ਦੇ ਰਹੇ ਹੋ, ਜਿਸ ਦਾ ਦੇ ਰਹੇ ਹੋ, ਉਹਨਾਂ ਦੇ ਨਾਮ 'ਤੇ ਪੈਰੀਂ ਹੱਥ ਲਗਾ ਕੇ ਕਿ ਭਾਈ ਉਨ ਸਭ 'ਤੇ, ਸਾਡੇ ਸਾਰੇ ਪਰਿਵਾਰ 'ਤੇ ਉਸ ਪਰਿਵਾਰਕ ਮੈਂਬਰ ਦਾ ਆਸ਼ੀਰਵਾਦ ਬਣਿਆ ਰਵੇ ਜੋ ਇਸ ਦੁਨੀਆ 'ਚੋਂ ਜਾਣੇ ਅਣਜਾਣੇ ਵਿੱਚ ਕਿਸੇ ਵੀ ਤਰ੍ਹਾਂ ਨਾਲ ਸਾਡੇ ਕੋਲ ਕੋਈ ਭੁੱਲ ਹੋ ਗਈ ਹੈ ਤਾਂ ਸਾਨੂੰ ਮਾਫੀ ਦਿਓ। ਜੇ ਅਗਰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋ ਰਿਹਾ, ਆਪਾਂ ਉਹਦੇ ਬਾਰੇ ਗੱਲ ਦੱਸਦੇ ਹਾਂ, ਨਹੀਂ ਤਾਂ ਨਮਸਕਾਰ ਕਰਕੇ ਪੈਰੀਂ ਹੱਥ ਲਗਾ ਕੇ ਅਤੇ ਕੁਛ ਪੈਸੇ ਉਹਦੀ ਮੁੱਠੀ ਵਿੱਚ ਦਿਓ ਕਿ ਭਾਈ ਕਰਮ। ਸ਼ਰਾਧ ਕੀ ਹੈ ਕਿ ਇਹ ਨਹੀਂ ਕਿ ਤੁਹਾਡੀਆਂ ਦਿੱਤੀਆਂ ਚੀਜ਼ਾਂ ਉਹਦੇ ਤੱਕ ਪਹੁੰਚ ਜਾਣੀ, ਉਹਨਾਂ ਨੂੰ ਇਹ ਚੀਜ਼ਾਂ ਦੀ ਲੋੜ ਨਹੀਂ ਹੈ, ਆਪਾਂ ਤੁਹਾਨੂੰ ਕਲੀਅਰ ਦੱਸੀਏ। ਪਰ ਅਸਲ ਦੇ ਵਿੱਚ ਲੋੜ ਕਿਹਨੂੰ ਹੈ? ਲੋੜ ਸਾਨੂੰ ਐਨਰਜੀ ਨੂੰ ਹੈ। ਐਨਰਜੀ ਜੋ ਇਸ ਦੁਨੀਆ 'ਚ ਰਹਿੰਦੇ ਆ, ਜਿੱਦਾਂ ਆਪਾਂ ਪਹਿਲਾਂ ਸਟਾਰਟਿੰਗ 'ਚ ਗੱਲ ਕੀਤੀ ਕਿ ਇੱਦਾਂ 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 ਹੋ ਜਾਂਦਾ ਹੈ, ਹੈ ਨਾ। ਤਾਂ ਇਸ ਕਰਕੇ ਆਪਾਂ ਤੁਹਾਨੂੰ ਦੱਸਿਆ ਕਿ ਤੁਸੀਂ ਅਗਰ ਸ਼ਰਾਧ ਕਰਨਾ ਹੈ ਤਾਂ ਇਸ ਤਰੀਕੇ ਨਾਲ ਕਰੋ, ਫਲ ਦਿਓ, ਚੀਨੀ ਦਿਓ, ਕੱਪੜਾ ਦਿਓ ਔਰ ਪੈਸੇ ਵੀ ਦੇ ਸਕਦੇ ਹੋ ਔਰ ਖੀਰ ਬਣਾ ਕੇ ਵੀ ਦੇ ਸਕਦੇ ਹੋ, ਕੜਾਹ ਬਣਾ ਕੇ ਵੀ ਦੇ ਸਕਦੇ ਹੋ। ਖਿਲਾਣਾ ਹੈ ਤਾਂ ਜ਼ਰੂਰੀ ਨਹੀਂ ਹੁਣ ਕਾਲੇ ਚਣੇ ਹੀ ਖਿਲਾਣੇ ਆ ਜਾਂ ਮਾਹਾਂ ਦੀ ਦਾਲ ਹੀ ਖਿਲਾਣੀ ਹੈ ਕਿ ਇਹੀ ਅਫਸੋਸ ਦੀ ਹੁੰਦੀ ਹੈ, ਇੱਦਾਂ ਕੋਈ ਗੱਲਬਾਤ ਨਹੀਂ। ਜੋ ਵੀ ਤੁਹਾਨੂੰ ਲੱਗਦਾ ਏ ਕਿ ਪਸੰਦੀਦਾ ਚੀਜ਼ ਹੈ, ਉਹ ਤੁਸੀਂ ਹਰੀਆਂ ਸਬਜ਼ੀਆਂ ਵੈਸੇ ਵੀ ਦੇ ਸਕਦੇ ਹੋ, ਲੰਗਰ 'ਚ ਦੇ ਸਕਦੇ ਹੋ। ਅੱਛਾ, ਜੇ ਕੋਈ ਸ਼ਰਾਧ ਹੁਣ ਕਈ ਵਾਰੀ ਨਹੀਂ ਲੈਂਦਾ ਹੈਗਾ ਭਾਈ, ਤਾਂ ਤੁਸੀਂ ਕਿਸੇ ਜ਼ਰੂਰਤਮੰਦ ਨੂੰ ਦੇ ਕੇ ਆਓ ਸਾਰਾ ਸਮਾਨ ਲੈ ਕੇ ਰਾਸ਼ਨ ਦਾ, ਭਾਵੇਂ ਮਹੀਨੇ ਦਾ ਲੈ ਦਿਓ, ਹਨਾ। ਤੇ ਨਹੀਂ ਤਾਂ ਤੁਸੀਂ ਗੁਰਦੁਆਰਾ ਸਾਹਿਬ ਜਾਂ ਮੰਦਿਰ ਸਾਰਾ ਸਮਾਨ ਲੈ ਕੇ ਰਾਸ਼ਨ ਦਾ ਜਾ ਕੇ ਗੁਰੂ ਸਾਹਿਬ ਦੇ ਤਾਬੇ ਰੱਖ ਸਕਦੇ ਹੋ ਕਿ ਜੋ ਜਿੱਦਾਂ ਵੀ ਹੈ ਸਭ ਦੇ ਮੂੰਹ ਪਵੇ ਚੀਜ਼ਾਂ, ਕਿਉਂਕਿ ਦੁਨੀਆਦਾਰੀ ਦੇ ਵਿੱਚ ਚੀਜ਼ਾਂ ਮੂੰਹ ਪੈਂਦੀਆਂ ਨੇ, ਬਾਕੀ ਤੇ ਤੁਹਾਨੂੰ ਪਤਾ ਹੀ ਹੈ, ਹਨਾ। ਤੇ ਬਾਕੀ ਆਸ਼ੀਰਵਾਦ ਕੁਦਰਤ ਦਾ, ਆਸ਼ੀਰਵਾਦ ਹਵਾ ਦਾ ਜਿਸ ਦੁਆਰਾ ਅਸੀਂ ਸਾਹ ਲੈਂਦੇ ਹਾਂ, ਆਸ਼ੀਰਵਾਦ ਉਸ ਦਾ ਜੋ ਇਸ ਦੁਨੀਆ 'ਚ ਨਹੀਂ, ਉਹ ਸਾਡੇ ਅੰਦਰੋਂ ਜਦੋਂ ਅਸੀਂ ਸੋਚਦੇ ਹਾਂ ਤਾਂ ਇਹ ਸਾਡੀ ਸੋਚ ਉਹਨਾਂ ਤੱਕ ਪਹੁੰਚਦੀ ਆ, ਨਾ ਕਿ ਉਹਨੂੰ ਦੱਸਣ ਦੀ ਲੋੜ ਨਹੀਂ ਕਿ ਭਾਈ ਅਸੀਂ ਤੇਰੇ ਨਾਂ ਦਾ ਕਰਤਾ, ਅਸੀਂ ਤੇਰੇ ਨਾਂ ਦਾ ਦੇਤਾ, ਇਹ ਨਹੀਂ ਹੁੰਦਾ, ਹਨਾ। ਤਾਂ ਵਹਿਮ ਵਾਲੀ ਕੋਈ ਗੱਲ ਨਹੀਂ ਹੈ। ਗ੍ਰਹਿਣ ਤਾਂ ਹੈ, ਗ੍ਰਹਿ ਤਾਂ ਹਨ, ਇਹ ਤਾਂ ਆਪਾਂ ਮੰਨਦੇ ਹਾਂ। ਹਰ ਚੀਜ਼ ਹੈ, ਹਰ ਐਨਰਜੀ ਹੈ। ਕਿਉਂ ਕਿਸੇ ਚੀਜ਼ ਨੂੰ ਅਸੀਂ ਕਹਿਣਾ ਅਸੀਂ ਨਹੀਂ ਜੀ ਮੰਨਦੇ, ਅਸੀਂ ਨਹੀਂ ਜੀ ਮੰਨਦੇ? ਦੇਖੋ, ਮੰਨਣ ਨਾਲ ਨਾ ਮੰਨਣ ਨਾਲ ਤੇ ਕੋਈ ਫਰਕ ਨਹੀਂ ਪੈਂਦਾ, ਪਰ ਜਿੱਦਾਂ ਦੇ ਦਿਨ, ਜਿੱਦਾਂ ਦਾ ਵਕਤ, ਜਿੱਦਾਂ ਦੇ ਹਾਲਾਤ, ਉਸ ਅਨੁਸਾਰ ਆਪਣੀ ਸੋਚ ਮੁਤਾਬਕ ਕਿਸੇ ਨੂੰ ਕੁਝ ਦੇਣਾ ਕਦੇ ਨੁਕਸਾਨ ਨਹੀਂ ਕਰਦਾ, ਠੀਕ ਆ। ਤਾਂ ਚਲੋ ਇਹ 15 ਦਿਨ ਜੋ ਸ਼ਰਾਧਾਂ ਦੇ ਸੀ ਤੇ ਹੁਣ ਇਸ ਤੋਂ ਬਾਅਦ ਸ਼ਰਾਧ ਜੋ ਪਿੱਤਰ ਪੱਖ ਹੈ ਇਹ ਖਤਮ ਹੋ ਜਾਏਗਾ ਤੇ ਪਰਮਾਤਮਾ ਤੁਹਾਡੇ ਪਿੱਤਰਾਂ ਦੀ ਬਲੈਸਿੰਗ ਹਮੇਸ਼ਾ ਤੁਹਾਡੇ ਤੇ ਬਣਾ ਕੇ ਰੱਖੇ। ਤੇ ਹੁਣ ਆਪਾਂ ਕਰਦੇ ਹਾਂ ਸ਼ੁਰੂਆਤ ਗ੍ਰਹਿਾਂ ਮੁਤਾਬਕ ਅੱਜ ਮੱਸਿਆ ਦੇ ਦਿਨ ਤੇ ਕੀ ਕਰਨਾ ਹੈ। ਦੋ ਦੋ ਗੱਲਾਂ ਸਿਰਫ ਸਾਰੀ ਰਾਸ਼ੀਆਂ ਬਾਰੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਐਰੀਸ ਯਾਨੀ ਮੇਸ਼ ਰਾਸ਼ੀ ਦੇ ਲਈ। ਮੇਸ਼ ਰਾਸ਼ੀ ਦੇ ਲਈ ਦੇਖੋ, 6ਵੇਂ ਸਥਾਨ ਵਿੱਚ ਚੰਦਰਮਾ ਚੱਲ ਰਿਹਾ ਅੱਜ, ਸੂਰਜ ਚੰਦਰ ਦੀ ਜੁਤੀ ਹੈ। ਥੋੜੀ ਸਿਹਤ ਸੰਭਾਲੋ ਆਪਣੀ, ਸਿਹਤ ਖਰਾਬ ਰਹੇਗੀ, ਪਰੇਸ਼ਾਨੀ ਸਿਹਤ ਨੂੰ ਲੈ ਕੇ ਵਧੇਗੀ, ਲੇਜ਼ੀਪਨ ਜਿਹਾ ਥੋੜਾ ਵੱਧ ਸਕਦਾ ਹੈ, ਤਾਂ ਇਸ ਕਰਕੇ ਧਿਆਨ ਸਿਹਤ ਦਾ ਰੱਖਣਾ ਹੈ, ਕੀੜਿਆਂ ਨੂੰ ਸ਼ੱਕਰ ਆਟਾ ਪਾ ਦੇਣਾ। ਟੌਰਸ ਬ੍ਰਿਖ ਰਾਸ਼ੀ, ਸੋਚ ਸਥਾਨ ਵਿੱਚ ਇਹ ਚਾਰੇ ਦੇ ਗ੍ਰਹਿ ਪੇਟ ਦੇ ਸੰਬੰਧੀ ਪਰੇਸ਼ਾਨੀ ਤੁਹਾਨੂੰ ਵੀ ਦੇ ਸਕਦੇ ਆ, ਸਿਹਤ ਤੁਹਾਡੀ ਵੀ ਥੋੜੀ ਖਰਾਬ, ਪਰ ਕੰਮਕਾਰ ਬਿਜ਼ਨਸ ਹਰ ਚੀਜ਼ ਅੱਛੀ ਚੱਲੇਗੀ। ਤੇ ਅੱਜ ਤੁਸੀਂ ਕਿਸੇ ਜ਼ਰੂਰਤਮੰਦ ਨੂੰ ਫਲ ਜ਼ਰੂਰ ਦਿਓ, ਖਾਸ ਤੌਰ ਤੇ ਬੱਚਿਆਂ ਨੂੰ ਖਾਣ ਨੂੰ, ਤੇ ਤਾਂਬਾ ਜ਼ਰੂਰ ਆਪਣੇ ਕੋਲ ਰੱਖੋ ਅਗਰ ਕਿਤੇ ਯਾਤਰਾ ਤੇ ਜਾ ਰਹੇ ਹੋ। ਅਗਲੀ ਰਾਸ਼ੀ ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਮਾਂ ਦੀ ਸਿਹਤ ਥੋੜੀ ਖਰਾਬ ਹੋ ਸਕਦੀ ਹੈ। ਦੇਖੋ, ਮੱਸਿਆ ਪੱਖ ਹੈ, ਚੰਦਰ ਕੇਤੂ ਦਾ ਗ੍ਰਹਿਣ ਯੋਗ ਹੈ, ਸੂਰਜ ਕੇਤੂ ਦਾ ਗ੍ਰਹਿਣ ਯੋਗ ਹੈ, ਤੇ ਮੈਂ ਕਿੱਥੋਂ ਦੱਸਦਾ ਕਿ ਬੱਲੇ ਬੱਲੇ ਹੋਈ ਪਈ ਹੈ। ਪਰੇਸ਼ਾਨੀਆਂ ਦੇਖੋ, ਅੱਜ ਹੀ ਤੁਹਾਨੂੰ ਚਾਰ ਖਬਰਾਂ ਸੁਣਨ ਨੂੰ ਮਿਲ ਜਾਣੀਆਂ ਨੇ ਕਿ ਐਂ ਜੀ, ਐਂ ਜੀ ਤੇ ਐਂ ਜੀ, ਸਮਝ ਗਏ ਨਾ ਤੁਸੀਂ। ਤਾਂ ਧਿਆਨ ਰੱਖੋ, ਚਾਰ ਪੀਸ ਗੁੜ ਦੇ ਲਓ, ਜਲ ਪ੍ਰਵਾਹ ਕਰ ਦਿਓ, ਦਿਨ ਅੱਛਾ ਹੋ ਜਾਏਗਾ। ਬਹਿਸਬਾਜ਼ੀ ਮਾਤਾ ਪਿਤਾ ਤੋਂ ਨਾਲ ਨਹੀਂ ਕਰਨੀ, ਬਚਣਾ ਹੈ। ਅਗਲੀ ਰਾਸ਼ੀ ਦੀ ਗੱਲ ਕਰਦੇ ਹਾਂ ਆਪਾਂ, ਕੈਂਸਰ ਯਾਨੀ ਕਰਕ ਰਾਸ਼ੀ ਵਾਲੇ। ਕਰਕ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲ ਰਹੇ ਆ, ਤੀਸਰੇ ਸਥਾਨ ਵਿੱਚ ਗ੍ਰਹਿਣ ਲੱਗੇਗਾ। ਛੋਟੇ ਵੱਡੇ ਭਾਈ ਭੈਣ ਨਾਲ ਥੋੜੀਆਂ ਪਰੇਸ਼ਾਨੀਆਂ ਵੱਧ ਸਕਦੀਆਂ ਨੇ। ਮੱਸਿਆ ਦਾ ਦਿਨ ਹੈ। ਕੀ ਕਰਨਾ ਤੁਸੀਂ ਅੱਜ? ਕਿਸੇ ਲੇਬਰ ਵਾਲੇ ਬੰਦੇ ਨੂੰ ਖਾਣਾ ਜ਼ਰੂਰ ਖਿਲਾ ਦੇਣਾ, ਖਾਸ ਤੌਰ ਤੇ ਸਬਜ਼ੀ, ਰੋਟੀ ਤੇ ਅਚਾਰ ਲੈ ਕੇ, ਤੇ ਆਪਣੇ ਇਸ਼ਟ ਨੂੰ ਪੀਲੇ ਫੁੱਲ ਚੜਾ ਦੇਣੇ ਆ, ਖਾਸ ਤੌਰ ਤੇ ਵਿਸ਼ਨੂੰ ਜੀ ਨੂੰ। ਸੂਰਜ ਨੂੰ ਸ਼ੁਭ ਕਰਨ ਦੇ ਲਈ ਯਤਨ ਜ਼ਰੂਰ ਕਰਨੇ ਚਾਹੀਦੇ ਆ ਤੁਹਾਡੇ। ਤੁਹਾਡੇ ਪਰਾਕਰਮ ਸਥਾਨ ਦਾ ਮਾਲਕ ਹੈ, ਤਾਂ ਵਿਸ਼ਨੂੰ ਜੀ ਦੇ ਪੀਲੇ ਫੁੱਲਾਂ ਦਾ ਹਾਰ ਚੜਾਓ। ਮੱਸਿਆ ਦੇ ਪੱਖ ਤੇ ਕਿਸੇ ਧਾਰਮਿਕ ਸਥਾਨ ਤੇ ਇਸ਼ਨਾਨ ਕਰਨ ਜਾ ਰਹੇ ਹੋ ਤਾਂ ਜ਼ਰੂਰ ਕਰੋ। ਅਗਲੀ ਰਾਸ਼ੀ ਲਿਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਪੈਸੇ ਦਾ ਲੈਣ ਦੇਣ ਥੋੜਾ ਧਿਆਨ ਨਾਲ, ਥੋੜਾ ਕੋਰਟ ਕੇਸ ਜਾਂ ਕੋਈ ਚੱਕਰ ਪੈ ਸਕਦਾ ਤੁਹਾਡਾ, ਕੋਈ ਸਰਕਾਰੀ ਚਿੱਠੀ ਨੋਟਿਸ ਮਿਲ ਸਕਦਾ, ਜਾਂ ਜੋਰੂ ਜ਼ਮੀਨ ਦੇ ਝਗੜੇ ਤੋਂ ਬਚਣਾ ਤੁਸੀਂ। ਚਲੋ, ਧਿਆਨ ਰੱਖਣ ਵਾਲੀ ਅੱਜ ਗੱਲ ਮੇਨ ਇਹ ਹੈ ਕਿ ਸਵੇਰ ਤੋਂ ਮੱਥੇ ਤੇ ਦੁੱਧ ਲਗਾ ਲਓ, ਮੱਸਿਆ ਦਾ ਦਿਨ ਹੈ ਤੇ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ। ਵਰਗੋ ਜਾਨੀ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲਦੇ ਪਏ ਆ, ਜ਼ਿਆਦਾ ਗੁੱਸਾ ਸਿਹਤ ਨੂੰ ਨੁਕਸਾਨ ਹੀ ਕਰੇਗਾ, ਥੋੜਾ ਸਿਰ 'ਚ ਦਰਦ ਰਹੇਗਾ, ਨਾੜਾਂ ਦੀ ਪ੍ਰੋਬਲਮ ਥੋੜੀ ਪਰੇਸ਼ਾਨ ਕਰੇਗੀ, ਨਾੜਾਂ ਜਾਣੀ ਐ ਲੱਗੇਗਾ ਕਿ ਟਸ ਟਸ ਕਰਦਾ ਪਿਆ ਸਿਰ, ਹਨਾ। ਇੱਕ ਤਾਂ ਧੁੱਪ 'ਚ ਸਿਰ ਢੱਕ ਕੇ ਰੱਖਣਾ ਹੈ, ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਮਾਂ ਦੇ ਪੈਰੀਂ ਹੱਥ ਲਾਣਾ, ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਜਿੱਦੀ ਬਣ ਕੇ ਕੋਈ ਕੰਮ ਨਹੀਂ ਕਰਨਾ, ਤਾਂ ਹੀ ਦਿਨ ਬੈਸਟ ਜਾ ਸਕਦਾ ਹੈ। ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਤੁਸੀਂ ਵੀ ਕਰ ਲਓ। ਅਗਲੀ ਰਾਸ਼ੀ ਲਿਬਰਾ ਤੁਲਾ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ। 12ਵੇਂ ਸਥਾਨ ਵਿੱਚ ਚੰਦਰਮਾ, ਵਾਧੂ ਖਰਚਿਆਂ ਤੋਂ ਬਚੋ, ਚੀਜ਼ਾਂ ਫ੍ਰੀ ਨਹੀਂ ਮਿਲ ਰਹੀਆਂ, ਸਸਤੀਆਂ ਜ਼ਰੂਰ ਮਿਲ ਜਾਣੀਆਂ ਨੇ। ਆਰਥਿਕ ਸਥਿਤੀ ਡਾਵਾਂਡੋਲ ਹੋਣ ਦੇ ਨਾਲ ਪਰਿਵਾਰਿਕ ਮਾਹੌਲ ਖਰਾਬ ਹੋ ਜਾਏਗਾ, ਬਸ ਇਹ ਧਿਆਨ ਰੱਖਣਾ ਹੈ, ਰਸੋਈ 'ਚ ਬੈਠ ਕੇ ਅੱਜ ਖਾਣਾ ਖਾ ਲੈਣਾ। ਅਗਲੀ ਰਾਸ਼ੀ ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਇਨਕਮ ਸਥਾਨ ਵਿੱਚ ਇਹ ਗ੍ਰਹਿਾਂ ਦੀ ਜੋ ਜੁਤੀ ਚੱਲ ਰਹੀ ਹੈ, ਪਿਤਾ ਦੀ ਸਿਹਤ ਥੋੜੀ ਖਰਾਬ ਕਰ ਸਕਦੀ ਹੈ, ਹਸਪਤਾਲਾਂ ਦੇ ਚੱਕਰ ਲੱਗ ਸਕਦੇ ਆ, ਮਾਂ ਨੂੰ ਵੀ ਥੋੜੀ ਬਹੁਤੀ ਪੇਟ ਦੀ ਪ੍ਰੋਬਲਮ ਦੇ ਸਕਦੀ ਹੈ, ਤਾਂ ਥੋੜੀ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਖਾਣਾ ਪੀਣਾ ਥੋੜਾ ਬਾਹਰ ਦਾ ਧਿਆਨ ਨਾਲ ਕਰਨਾ ਹੈ। ਨਕਸ਼ਤਰ ਜੋ ਹੈ ਉਹ ਠੀਕ ਠਾਕ ਹੀ ਆ, ਤਕਰੀਬਨ ਠੀਕ ਠਾਕ ਦਿਨ ਜਾ ਸਕਦਾ ਹੈ। ਅਗਲੀ ਰਾਸ਼ੀ ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਜੋ ਗ੍ਰਹਿ ਚੱਲਦੇ ਪਏ ਆ, ਧਨੂ ਰਾਸ਼ੀ ਦੇ ਲਈ ਸਿਤਾਰੇ ਠੀਕ ਰਹਿਣਗੇ, ਦਿਨ ਅੱਛਾ ਜਾਏਗਾ। ਪਰ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਅਫਸਰਾਂ ਦਾ ਰੁਖ ਕੰਮ ਕਰਨ ਵਾਲਿਆਂ ਨੂੰ ਥੋੜਾ ਸੁਚੇਤ ਰਹਿ ਕੇ ਕੰਮ ਕਰਨਾ ਚਾਹੀਦਾ ਹੈ, ਸਮੇਂ ਸਿਰ ਕੰਮ ਨੂੰ ਨਿਬੇੜੋ, ਪਰੇਸ਼ਾਨੀਆਂ ਕੰਮਕਾਰ ਦੀ ਵਜ੍ਹਾ ਨਾਲ ਵੱਧ ਸਕਦੀਆਂ। ਠੀਕ, ਪਿੱਤਲ ਦੇ ਗਲਾਸ 'ਚ ਅੱਜ ਪਾਣੀ ਪੀ ਲਓ। ਕੈਪਰੀਕੌਨ ਮਕਰ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲ ਰਹੇ ਆ ਅੱਛੇ, ਨੇਮ ਫੇਮ ਅੱਛਾ, ਸਰਕਾਰੀ ਦਰਬਾਰੇ ਹਰ ਚੀਜ਼ ਅੱਛੀ ਹੋ ਰਹੀ। ਜਦੋਂ ਤੱਕ ਹੱਥ 'ਚ ਕੁਝ ਨਹੀਂ ਆਉਂਦਾ ਉਦੋਂ ਤੱਕ ਥੋੜੀ ਬਹੁਤੀ ਪਰੇਸ਼ਾਨੀ ਪਰਿਵਾਰਕ ਤੌਰ ਤੇ ਵੀ ਰਹੇਗੀ, ਅਲੱਗ ਹੋਣ ਵਾਲੇ ਹਾਲਾਤ ਪੈਦਾ ਹੋ ਜਾਣਗੇ। ਬਹਿਸਬਾਜ਼ੀ ਤੁਸੀਂ ਬਿਲਕੁਲ ਨਹੀਂ ਕਰਨੀ, ਬਿਜ਼ੀ ਥੋੜੇ ਜਿਹੇ ਰਹੋਗੇ ਤੁਸੀਂ ਆਪਣੇ ਸ਼ਡਿਊਲ ਦੇ ਵਿੱਚ। ਦਿਨ ਅੱਛਾ, ਕਿਉਂਕਿ ਭਾਵੇਂ ਚੰਦਰ ਕੇਤੂ ਦਾ ਗ੍ਰਹਿਣ ਲੱਗਿਆ ਪਰ ਲੱਗਿਆ ਤੇ ਨੌਵੇਂ ਸਥਾਨ ਵਿੱਚ ਹੀ ਹੈ ਨਾ, ਇਹ ਨੁਕਸਾਨ ਨਹੀਂ ਕਰੇਗਾ। ਅਗਲੀ ਰਾਸ਼ੀ ਐਕੁਏਰੀਅਸ ਕੁੰਭ ਰਾਸ਼ੀ। ਕੁੰਭ ਰਾਸ਼ੀ ਦੇ ਲਈ ਸਾਰੇ ਦੇ ਸਾਰੇ ਗ੍ਰਹਿ, ਚਾਰ ਦੇ ਚਾਰ ਗ੍ਰਹਿ ਅੱਠਵੇਂ ਸਥਾਨ ਵਿੱਚ ਦਿਮਾਗੀ ਪਰੇਸ਼ਾਨੀਆਂ ਵਧਾਉਣ ਵਾਲੇ ਆ, ਕੋਈ ਨਾ ਕੋਈ ਪੁਲਿਸ ਚੱਕਰ ਪੈ ਸਕਦਾ। ਇਨਲੀਗਲ ਕੰਮ ਨਹੀਂ ਕਰਨਾ, ਨਸ਼ੇ ਤੋਂ ਦੂਰੀ ਬਣਾ ਕੇ ਰੱਖਣੀ ਹੈ, ਹਸਪਤਾਲ ਦੇ ਚੱਕਰ ਲੱਗ ਜਾਣਗੇ, ਪਰੇਸ਼ਾਨੀਆਂ ਵੱਧ ਜਾਣਗੀਆਂ। ਕੀ ਕਰਨਾ ਜੀ? ਫਲ ਲੈ ਕੇ ਬੱਚਿਆਂ ਨੂੰ ਦਿਓ ਤੇ ਸਭ ਤੋਂ ਜ਼ਰੂਰੀ ਮਾਂ ਦੇ ਪੈਰੀਂ ਹੱਥ ਤੇ ਚਾਂਦੀ ਆਪਣੇ ਕੋਲ ਰੱਖੋ, ਤਾਂ ਕਿ ਚੰਦਰ ਜੋ ਹੈ ਬੁੱਧ ਦੇ ਨਾਲ ਜੁਤੀ ਬਣਾ ਕੇ ਥੋੜੀ ਤੁਹਾਨੂੰ ਮਸਲਸ ਦੀ ਪ੍ਰੋਬਲਮ ਦੇ ਰਿਹਾ ਉਹ ਵੀ ਠੀਕ ਰਹੇ। ਅਗਲੀ ਰਾਸ਼ੀ ਪਾਈਸਿਸ ਮੀਨ ਰਾਸ਼ੀ। ਮੀਨ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਚੱਲਦੇ ਪਏ ਆ, ਤਕਰੀਬਨ ਤਕਰੀਬਨ ਸਿਤਾਰੇ ਠੀਕ ਹੀ ਨੇ। ਇਮੋਸ਼ਨਲ ਤਾਂ ਰਹੋਗੇ, ਪਰ ਗੁੱਸਾ ਹਾਨੀਕਾਰਕ, ਸਿਹਤ, ਪਰਿਵਾਰ ਤੇ ਹਰ ਚੀਜ਼ ਨੂੰ ਖਰਾਬ ਕਰੇਗਾ, ਤਾਂ ਥੋੜਾ ਗੁੱਸੇ ਤੇ ਕੰਟਰੋਲ ਰੱਖੋ, ਨਮਕ ਥੋੜਾ ਘੱਟ ਖਾਓ ਤੇ ਚੰਗਾ ਰਹੇਗਾ। ਅਗਰ ਕਿਸੇ ਧਾਰਮਿਕ ਸਥਾਨ ਤੇ ਇਸ਼ਨਾਨ ਕਰ ਸਕਦੇ ਹੋ ਤਾਂ ਬੈਸਟ, ਅਗਰ ਨਹੀਂ ਕਰ ਸਕਦੇ ਤਾਂ ਕੋਈ ਗੰਗਾ ਜਲ ਜਾਂ ਗੁਰਦੁਆਰਾ ਸਾਹਿਬ ਦਾ ਜਲ ਘਰ 'ਚ ਪਿਆ ਹੋ, ਪਾਣੀ 'ਚ ਪਾ ਕੇ ਇਸ਼ਨਾਨ ਕਰ ਲਓ, ਮੱਥੇ ਤੇ ਦੁੱਧ ਲਾ ਲਓ ਤੇ ਸਭ ਤੋਂ ਵਧੀਆ ਗੱਲ ਕੀ ਆ, ਹਲਕਾ ਜਿਹਾ ਮਿਊਜ਼ਿਕ ਵੀ ਸੁਣ ਲਓ, ਵਧੀਆ ਹੋ ਜਾਏਗਾ। ਕੱਚੀ ਲੱਸੀ ਦਾ ਛਿੱਟਾ ਦੇਣਾ, ਦਹਿਲੀਜ਼ਾਂ ਤੇ ਪਾਣੀ ਡੋਲਣਾ ਵੀ ਮੱਸਿਆ ਪੱਖ ਤੇ ਕਰਨਾ ਸ਼ੁਭ ਮੰਨਿਆ ਜਾਂਦਾ ਹੈ। ਠੀਕ ਹੈ ਜੀ, ਚਲੋ ਕੱਲ ਆਪਾਂ ਦੱਸਾਂਗੇ ਕਿ ਕਿਵੇਂ ਰਹੇਗਾ ਇਹ ਆਪਣਾ ਜੋ ਮਹੀਨਾ ਸ਼ੁਰੂ ਹੋਇਆ ਅਕਤੂਬਰ ਦਾ, ਹਨਾ, ਕਿਵੇਂ ਦਾ ਜਾਏਗਾ, ਕਿਉਂਕਿ ਮੱਸਿਆ ਦਾ ਪਾਣਾ ਪਹਿਲਾਂ ਬਹੁਤ ਜ਼ਰੂਰੀ ਸੀਗਾ। ਕਈ ਲੋਕਾਂ ਨੂੰ ਇਹ ਸੀਗਾ ਕਿ ਮੱਸਿਆ ਤੇ ਕਿਵੇਂ ਕਰਿਆ ਜਾਵੇ, ਤਾਂ ਫਿਰ ਤੋਂ ਆਪਾਂ ਤੁਹਾਨੂੰ ਦੱਸ ਦਈਏ ਕਿ ਆਪਾਂ ਪ੍ਰੋਗਰਾਮ ਦੇ ਸ਼ੁਰੂ ਵਿੱਚ ਦੱਸ ਦਿੱਤਾ ਕਿ ਕਿੱਦਾਂ ਕਿੱਦਾਂ ਮੱਸਿਆ ਤੇ ਤੁਸੀਂ ਸ਼ਰਾਧ ਕਰਨਾ ਹੈ ਤੇ ਕਿਸ ਤਰ੍ਹਾਂ ਵਹਿਮ ਤੋਂ ਬਚਣਾ ਹੈ। ਠੀਕ ਹੈ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਇਹ ਜੋ ਆਉਣ ਵਾਲੇ ਦਿਨ ਨੇ ਬਹੁਤ ਹੀ ਅੱਛੇ ਜਾਣ, ਕਿਉਂਕਿ ਵਧੀਆ ਦਿਨ ਸ਼ੁਰੂ ਹੋ ਰਹੇ ਆ ਕੱਲ ਤੋਂ ਨਵਰਾਤਰੇ। ਤੇ ਨਵਰਾਤਰਿਆਂ ਤੇ ਆਪਾਂ ਹਰ ਨਵਰਾਤਰੇ ਤੇ ਕਿਸ ਤਰ੍ਹਾਂ ਗ੍ਰਹਿਾਂ ਦੇ ਹਿਸਾਬ ਦੇ ਨਾਲ ਕਿਸ ਤਰ੍ਹਾਂ ਦਾ ਭੋਗ ਲਗਾਉਣਾ ਚਾਹੀਦਾ ਮਾਂ ਨੂੰ ਜਾਂ ਮੰਦਰ ਜਾਣਾ, ਸਭ ਤੋਂ ਜ਼ਿਆਦਾ ਜ਼ਰੂਰੀ ਕੀ ਕਰਨਾ ਚਾਹੀਦਾ, ਇਸ ਬਾਰੇ ਵੀ ਜਾਣਕਾਰੀ ਦੇਵਾਂਗੇ। ਚਲੋ ਜੀ, ਸਤਿ ਸ਼੍ਰੀ ਅਕਾਲ।